ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਜਾਂ ਬਣਾਉਂਦੇ, ਤੁਹਾਨੂੰ ਇੱਕ ਰੈਸਪੀ ਦਿੰਨੇ ਆ। ਆਪਾਂ ਰੈਸਪੀ ਦੇ ਰਹੇ ਹਾਂ ਅੱਜ ਪਕੌੜਿਆਂ ਦੀ, ਜਿਹੜੀ ਆਪਾਂ ਸਬਜ਼ੀ ਵਾਲੇ ਪਕੌੜੇ ਬਾਜ਼ਾਰੋਂ ਲੈ ਕੇ ਆਉਂਦੇ ਆ ਉਹਨਾਂ ਦੀ। ਤੇ ਜੇ ਸਾਡੀਆਂ ਕੋਈ ਵੀ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਸੋ ਅੱਜ ਆਪਾਂ ਜਿਹੜੀ ਆਪਾਂ ਤੁਹਾਨੂੰ ਰੈਸਪੀ ਦੇਣ ਲੱਗੇ ਹਾਂ, ਉਹ ਸਬਜ਼ੀ ਵਾਲੇ ਪਕੌੜੇ ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਆ, ਪਕੌੜਿਆਂ ਦੀ ਸਬਜ਼ੀ ਬਣਾਉਂਦੇ ਆ, ਉਹ ਪਕੌੜੇ ਆਪਾਂ ਘਰ ਵਿੱਚ ਬਣਾਵਾਂਗੇ। ਸੋ ਆਪਾਂ ਤੁਹਾਨੂੰ ਉਹਨਾਂ ਦੀ ਰੈਸਪੀ ਦਿੰਨੇ ਆ। ਚਲੋ ਆਓ ਦੇਖਦੇ ਹਾਂ ਕਿ ਉਹ ਪਕੌੜੇ ਕਿਸ ਤਰ੍ਹਾਂ ਬਣਦੇ ਆ। ਹਾਂਜੀ, ਪਕੌੜੇ ਬਣਾਉਣ ਲਈ ਆਪਾਂ ਵੇਸਣ ਲਿਆ ਏ। ਆਪਾਂ ਅੱਧੀ ਕੁ ਕੌਲੀ ਵੇਸਣ ਲਿਆ ਏ। ਇਹਦੇ ਨਾਲ ਆਪਣੇ ਬਹੁਤ ਸਾਰੇ ਪਕੌੜੇ ਬਣ ਜਾਣਗੇ। ਬਾਜ਼ਾਰੋਂ ਜਦੋਂ ਆਪਾਂ ਪਕੌੜੇ ਲੈ ਕੇ ਆਉਂਦੇ, ਉਹ ਆਪਾਂ ਨੂੰ ਕਾਫੀ ਮਹਿੰਗੇ ਪੈਂਦੇ ਆ। ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਇਹ ਬਿਲਕੁਲ ਆਪਾਂ ਥੋੜ੍ਹਾ ਜਿਹਾ ਹੀ ਪਾਉਣਾ, ਲਾਲ ਮਿਰਚ। ਉਸ ਤੋਂ ਬਾਅਦ ਆਪਾਂ ਇਹ 'ਚ ਐਡ ਕਰਾਂਗੇ ਹਲਦੀ। ਘਰੇ ਚੀਜ਼ ਬਣਾਉਣ ਦਾ ਇੱਕ ਇਹ ਹੁੰਦਾ ਆਪਾਂ ਨੂੰ ਵੀ ਆਪਾਂ ਜਿਹੜੀ ਮਸਾਲੇ ਪਾਉਣੇ ਉਹ ਆਪਾਂ ਆਪਦੇ ਵੀ ਮਰਜ਼ੀ ਅਨੁਸਾਰ ਪਾ ਸਕਦੇ ਹਾਂ, ਵੀ ਵੱਧ ਘੱਟ। ਤੇ ਵੈਸੇ ਵੀ ਜੋ ਆਪਾਂ ਬਣਾਉਂਦੇ ਹਾਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਉਹਦੇ 'ਚ ਕੀ ਪਾਇਆ, ਹੈ ਨਾ। ਬਾਜ਼ਾਰੋਂ ਜਿਹੜੇ ਆਪਾਂ ਪਕੌੜੇ ਲੈ ਕੇ ਆਉਂਦੇ ਹਾਂ, ਉਹਨਾਂ 'ਚ ਆਪਾਂ ਨੂੰ ਨਹੀਂ ਪਤਾ ਵੀ ਉਹਨਾਂ 'ਚੋਂ ਕੀ ਪਾਉਂਦੇ ਆ, ਕਿਸ ਤਰ੍ਹਾਂ ਬਣਾਉਂਦੇ ਆ। ਇਹ ਮਸਾਲੇ ਐਡ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਸਿੰਪਲ ਪਾਣੀ ਲਿਆ, ਸਿੰਪਲ ਪਾਣੀ ਲਿਆ, ਇਹਦੇ ਨਾਲ ਆਪਾਂ ਇਹ ਆਟਾ ਗੁੰਨਾਂਗੇ ਤੇ ਬਹੁਤ ਸਖਤ ਸਖਤ ਆਟਾ ਗੁੰਨਣਾ ਆਪਾਂ। ਆ ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਇਹ ਜਿਹੜਾ ਆਟਾ ਗੁੰਨ ਲੈਣਾ, ਜਿਵੇਂ ਆਪਾਂ ਆਟਾ ਗੁੰਨਦੇ ਉਸ ਤਰ੍ਹਾਂ। ਜੇ ਤੁਸੀਂ ਜ਼ਿਆਦਾ ਬਣਾਉਣੇ ਆ ਤਾਂ ਜ਼ਿਆਦਾ ਵੀ ਬਣਾ ਸਕਦੇ ਹੋ, ਪਰ ਇੱਕ ਵਾਰ ਜਦੋਂ ਆਪਾਂ ਪਹਿਲੀ ਵਾਰ ਟਰਾਈ ਕਰਨਾ ਹੁੰਦਾ ਉਦੋਂ ਆਪਾਂ ਥੋੜ੍ਹੇ ਬਣਾਉਂਦੇ ਆ। ਅਸੀਂ ਇਹ ਪਕੌੜੇ ਆ ਜਿਹੜੇ ਜ਼ਿਆਦਾਤਰ ਹੀ ਘਰੇ ਬਣਾਉਂਦੇ ਆ। ਸੋ ਆਪਾਂ ਮਤਲਬ ਜਦੋਂ ਸਬਜ਼ੀ ਬਣਾਉਣੀ ਹੁੰਦੀ ਆ ਅਸੀਂ ਉਦੋਂ ਹੀ ਬਣਾਉਂਦੇ ਆ ਇਹ। ਹਾਂਜੀ, ਆ ਦੇਖੋ ਆਟਾ ਜਿਹੜਾ ਆਪਾਂ ਚੰਗੀ ਤਰ੍ਹਾਂ ਗੁੰਨ ਲਿਆ ਹੈ। ਤੇ ਆਪਾਂ ਇਹ ਥੋੜ੍ਹਾ ਇਸ ਲਈ ਲਿਆ ਕਿਉਂਕਿ ਅਸੀਂ ਜਦੋਂ ਵੀ ਸਬਜ਼ੀ ਬਣਾਉਣੀ ਹੁੰਦੀ ਪਕੌੜਿਆਂ ਦੀ, ਅਸੀਂ ਉਦੋਂ ਹੀ ਇਹ ਬਣਾਉਂਦੇ ਆ ਪਕੌੜੇ। ਤੇ ਆਪਾਂ ਓਨੇ ਕੁ ਹੀ ਬਣਾਈ ਦੇ ਜਿੰਨੇ ਕੁ ਆਪਾਂ ਸਬਜ਼ੀ 'ਚ ਪਾਉਣੇ ਹੁੰਦੇ ਆ। ਇਹ ਆ ਬਸ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਿਆ, ਥੋੜ੍ਹਾ ਕਰੜਾ ਰੱਖ ਕੇ ਗੁੰਨੀ ਦਾ। ਤੇ ਆਪਾਂ ਇੱਕ ਪੇੜਾ ਹੀ ਬਣਾਇਆ, ਇਹ ਪੇੜਾ ਥੋੜ੍ਹਾ ਜਿਹਾ ਵੱਡਾ ਬਣਾਇਆ ਪਰ ਇੱਕ ਹੀ ਬਣਾਇਆ। ਇਹਦੇ ਬਹੁਤ ਸਾਰੇ ਪਕੌੜੇ ਬਣ ਜਾਣੇ ਆ ਸਬਜ਼ੀ ਵਾਲੇ।
ਆ ਦੇਖੋ, ਆਪਾਂ ਥੋੜਾ ਜਿਹਾ ਇਸ ਤਰ੍ਹਾਂ ਇਹ ਜਿਹੜਾ ਪੇੜਾ ਉਹ ਲੈ ਲੈਣਾ, ਥੋੜਾ ਜਿਹਾ ਆਟਾ ਵੀ ਇਹਦੇ ਨਾਲੋਂ ਆਪਾਂ ਤੋੜ ਲੈਣਾ ਪੇੜੇ ਦੇ ਨਾਲੋਂ। ਇਹ ਆਪਾਂ ਸਰੋਂ ਦਾ ਤੇਲ ਆ ਜਿਹੜਾ ਇਹ ਥੋੜਾ ਜਿਹਾ ਲਿਆ, ਕਿਉਂਕਿ ਜਿਹੜਾ ਵੇਸਣ ਆ ਉਹ ਹੱਥਾਂ ਦੇ ਨਾਲ ਲੱਗ ਜਾਂਦਾ। ਥੋੜਾ ਜਿਹਾ ਆਪਾਂ ਇਸ ਤਰ੍ਹਾਂ ਬਸ ਸਰੋਂ ਦਾ ਤੇਲ ਲਾ ਕੇ, ਚਾਹੇ ਘਿਓ ਲਾ ਲਓ, ਚਾਹੇ ਰਿਫਾਇੰਡ ਕੁਛ ਵੀ ਲਾ ਲਓ, ਇਸ ਤਰ੍ਹਾਂ ਲਾ ਕੇ ਤੇ ਇਹ ਆਪਾਂ ਐਂ ਬਸ ਵੱਟ ਲੈਣੇ ਆ। ਇੱਕ ਇੱਕ ਪੇੜਾ ਆਪਾਂ ਲਿਆ, ਉਹਦੇ ਨਾਲੋਂ ਥੋੜੇ ਥੋੜੇ ਕਰਕੇ ਕਿੰਨੇ ਜ਼ਿਆਦੇ ਲਹਿ ਜਾਣੇ ਆ। ਇਹ ਆਪਦੀ ਮਰਜ਼ੀ, ਆਪਾਂ ਮੋਟੇ ਬਣਾਉਣੇ ਆ, ਪਤਲੇ ਬਣਾਉਣੇ ਆ, ਇਹ ਆਪਣੀ ਆਪਦੀ ਮਰਜ਼ੀ ਦੇ ਹਿਸਾਬ ਨਾਲ ਆਪਾਂ ਬਣਾ ਸਕਦੇ ਆ। ਬਹੁਤ ਜ਼ਿਆਦੇ ਇੱਕ ਪੇੜੇ ਤੋਂ ਤਾਂ ਇਹ ਬਹੁਤ ਜ਼ਿਆਦੇ ਜਿਹੜੇ ਪਕੌੜੇ ਆਪਣੇ ਬਣ ਕੇ ਤਿਆਰ ਹੋ ਜਾਂਦੇ ਆ। ਜਿਹੜੇ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ, ਉਹ ਆਪਾਂ ਨੂੰ ਘੱਟੋ ਘੱਟ 70-80 ਰੁਪਏ ਦਾ ਮੈਨੂੰ ਲੱਗਦਾ ਪੈਕਟ ਸ਼ਾਇਦ ਦਿੰਦੇ ਹੋਣਗੇ। ਉਹਦੇ 'ਚ ਜਿਹੜੇ ਆ ਇਹ ਬਹੁਤ ਥੋੜੇ ਨਿਕਲਦੇ ਆ ਤੇ ਨਾਲੇ ਉਹ ਸਵਾਦ ਵੀ ਨਹੀਂ ਬਣਦੇ ਗੇ, ਉਨੀ ਸਬਜ਼ੀ ਸਵਾਦ ਨਹੀਂ ਬਣਦੀ ਗੀ। ਅਸੀਂ ਤਾਂ ਇਹੀ ਘਰੇ ਬਣਾ ਕੇ ਤੇ ਇਹਦੀ ਸਬਜ਼ੀ ਬਣਾਉਂਦੇ ਆ। ਇਹ ਮੋਟੇ ਪਤਲੇ ਤੁਸੀਂ ਆਪਦੇ ਜਿਹੜੇ ਮਰਜ਼ੀ ਦੇ ਹਿਸਾਬ ਨਾਲ ਰੱਖ ਸਕਦੇ ਆ, ਲੰਮੇ ਬਣਾਉਣੇ ਆ, ਛੋਟੇ ਬਣਾਉਣੇ ਆ, ਮੋਟੇ ਪਤਲੇ ਜੋ ਵੀ ਬਣਾਉਣੇ ਆ। ਇੱਕ ਪੇੜੇ ਤੋਂ ਤਾਂ ਇਹ ਜਿਵੇਂ ਬਹੁਤ ਥਾਲ ਭਰ ਜਾਣਾ ਮੈਨੂੰ ਲੱਗਦਾ ਸਾਰਾ, ਆਪਾਂ ਜਿੰਨਾ ਕੁ ਵੇਸਣ ਗੁੰਨਿਆ ਇਹਦੇ ਨਾਲ ਤਾਂ ਇਹ ਬਹੁਤ ਹੀ ਆਪਾਂ ਨੂੰ ਇਹ ਸਸਤੇ ਪੈਂਦੇ ਆ। ਸਿਰਫ ਅੱਧੀ ਕੌਲੀ ਵੇਸਣ ਦੀ ਆਪਾਂ ਲਈ ਸੀ, ਉਹਦੇ ਤੋਂ ਇਹ ਬਹੁਤ ਜ਼ਿਆਦੇ ਬਣ ਜਾਣੇ ਆ।
ਨਾਲੇ ਵੈਸੇ ਵੀ ਕਈ ਵਾਰੀ ਜਿਵੇਂ ਆਪਣੇ ਪਿੰਡਾਂ 'ਚ ਜਾਂ ਖੇਤਾਂ 'ਚ ਘਰ ਆ, ਸਬਜ਼ੀ ਨਹੀਂ ਹੁੰਦੀ, ਵੇਸਣ ਹੁੰਦਾ, ਸੋ ਆਪਾਂ ਕੜੀ ਬਣਾ ਲੈਂਦੇ ਹਾਂ। ਇਹ ਉਹ ਸਾਰੀਆਂ ਸਬਜ਼ੀਆਂ ਤੋਂ ਇੱਕ ਅਲੱਗ ਸਬਜ਼ੀ ਬਣਦੀ ਆ ਤੇ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਂਦੇ ਆ ਉਹ ਆਪਾਂ ਆਪਦੇ ਸਵਾਦ ਦੇ ਅਨੁਸਾਰ ਪਾ ਸਕਦੇ ਆ। ਇਸੇ ਤਰ੍ਹਾਂ ਆਪਾਂ ਵੇਸਣ ਗੁੰਨ ਕੇ ਨਾ ਤੇ ਥੋੜੀ ਬਰੀਕ ਵੱਟ ਕੇ ਤੇ ਵੈਸੇ ਘਰੇ ਖਾਣ ਨੂੰ ਜਿਹੜੀਆਂ ਆਪਾਂ ਪਕੌੜੀਆਂ ਬਣਾਉਂਦੇ ਆ, ਆਪਾਂ ਉਹ ਵੀ ਬਣਾ ਸਕਦੇ ਆ।
ਇਹ ਤਾਂ ਆਪਾਂ ਕਈ ਵਾਰੀ ਜਿਵੇਂ ਮੰਨ ਲਓ ਬੱਚੇ ਕੁਝ ਖਾਣ ਨੂੰ ਮੰਗਦੇ ਆ, ਉਹਨਾਂ ਨੂੰ ਵੀ ਆਪਾਂ, ਕਿਉਂਕਿ ਘਰੇ ਥੋੜਾ ਜਿਹਾ ਵੇਸਣ, ਅੱਧੀ ਕੌਲੀ ਜਿਵੇਂ ਆਪਾਂ ਨੂੰ ਵੇਸਣ ਦੀ ਚਾਹੀਦੀ ਆ, ਉਹਨਾਂ ਨੂੰ ਵੀ ਆਪਾਂ ਇਹ ਬਣਾ ਕੇ ਦੇ ਸਕਦੇ ਆ।
ਨਮਕੀਨ ਵਾਲੀਆਂ ਇਹ ਪਕੌੜੀਆਂ ਬਣ ਜਾਂਦੀਆਂ, ਥੋੜੀਆਂ ਬਰੀਕ ਵੱਟ ਲਓ।
ਬਰੀਕ ਵੱਟ ਲਓ, ਇਹ ਤਾਂ ਆਪਦੀ ਮਰਜ਼ੀ ਆ ਵੀ ਇਹਨਾਂ ਨੂੰ ਆਪਾਂ ਮੋਟੇ ਬਣਾਉਣਾ ਕਿ ਬਰੀਕ ਬਣਾਉਣਾ।
ਇਹ ਆਪਾਂ ਹੁਣ ਸਾਰੇ ਇਸੇ ਤਰ੍ਹਾਂ ਸਾਰੇ ਵੇਸਣ ਦੇ ਇਸੇ ਤਰ੍ਹਾਂ ਹੀ ਇਹ ਬਣਾ ਲਾਂਗੇ।
ਹਾਂਜੀ, ਆਹ ਦੇਖੋ ਜਿਹੜਾ ਆਪਾਂ ਵੇਸਣ ਗੁੰਨਿਆ ਸੀ, ਇੱਕ ਪੇੜਾ ਸਿਰਫ ਆਪਾਂ ਵੇਸਣ ਦਾ ਜਿਹੜਾ ਉਹ ਬਣਾਇਆ ਸੀ ਤੇ ਉਹਦੇ ਤੋਂ ਆਪਣੇ ਇੰਨੇ ਸਾਰੇ ਜਿਹੜੇ ਇਹ ਪਕੌੜੇ ਬਣ ਕੇ ਤੇ ਤਿਆਰ ਹੋ ਗਏ ਆ। ਹੁਣ ਇਹਨਾਂ ਨੂੰ ਆਪਾਂ ਜਦੋਂ ਸਬਜ਼ੀ ਬਣਾਉਣੇ ਆ, ਸਬਜ਼ੀ ਨੂੰ ਆਪਾਂ ਤੜਕਾ ਲਾਉਣੇ ਆ, ਉਹ ਜਿਹੜਾ ਆਪਾਂ ਕੋਈ ਤੇਲ 'ਚ ਘਿਓ ਪਾਇਆ ਹੁੰਦਾ, ਉਸੇ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਪਹਿਲਾਂ ਫਰਾਈ ਕਰ ਸਕਦੇ ਆ। ਇਹਨਾਂ ਨੂੰ ਪਹਿਲਾਂ ਥੋੜਾ ਜਿਹਾ ਫਰਾਈ ਕਰਕੇ ਤੇ ਬਸ ਉਸੇ ਤੇਲ ਘਿਓ ਦੇ ਵਿੱਚ ਹੀ ਫੇਰ ਆਪਾਂ ਸਬਜ਼ੀ ਨੂੰ ਜਿਹੜਾ ਉਹ ਤੜਕਾ ਲਾ ਸਕਦੇ ਆ। ਤੇ ਆਪਾਂ ਤੁਹਾਨੂੰ ਫਰਾਈ ਕਰਕੇ ਵੀ ਦਿਖਾਉਨੇ ਆ ਵੀ ਕਿਵੇਂ ਇਹਨਾਂ ਨੂੰ ਫਰਾਈ ਕਰਨਾ।
ਹਾਂਜੀ, ਆ ਦੇਖੋ, ਇਹ ਪਕੌੜੇ ਆਪਾਂ ਸਾਰੇ ਬਣਾ ਲਏ ਸੀਗੇ ਤੇ ਹੁਣ ਆਪਾਂ ਜਿਹੜਾ ਤੇਲ ਆ ਉਹ ਗਰਮ ਕਰ ਲਿਆ ਤੇ ਆਪਾਂ ਇਹਨੂੰ ਤੇਲ 'ਚ ਪਾ ਕੇ ਤੇ ਬਸ ਥੋੜਾ ਜਿਹਾ ਫਰਾਈ ਕਰ ਲਾਂਗੇ। ਇਹਦਾ ਕੱਚਾਪਨ ਜਿਹੜਾ ਉਹ ਖਤਮ ਹੋ ਜਾਊਗਾ, ਫਿਰ ਆਪਾਂ ਇਹਨਾਂ ਨੂੰ ਸਬਜ਼ੀ 'ਚ ਪਾਉਣ ਲਈ ਇਹ ਆਪਣੇ ਤਿਆਰ ਹੋ ਜਾਣਗੇ। ਆਪਾਂ ਇਹਨਾਂ ਨੂੰ ਸਬਜ਼ੀ 'ਚ ਪਾ ਲਾਂਗੇ।
ਬਿਲਕੁਲ ਥੋੜਾ ਜਿਹਾ ਹੀ ਇਹਨਾਂ ਨੂੰ ਸੇਕ ਲਵਾਉਣਾ ਹੁੰਦਾ। ਆ ਦੇਖੋ, ਨਾਲ ਹੀ ਇਹਨਾਂ ਦਾ ਜਿਹੜਾ ਰੰਗ ਆ ਉਹ ਬਦਲਣਾ ਸ਼ੁਰੂ ਹੋ ਗਿਆ। ਬਸ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਸਾਰੇ ਪਕੌੜੇ ਆ ਇਹਨਾਂ ਨੂੰ ਕੜਾਹੀ 'ਚ ਪਾ ਕੇ ਥੋੜਾ ਥੋੜਾ ਫਰਾਈ ਕਰ ਲਵਾਂਗੇ ਤੇ ਫਿਰ ਜਿਹੜੇ ਆਪਣੇ ਪਕੌੜੇ ਆ ਸਬਜ਼ੀ ਲਈ ਬਿਲਕੁਲ ਤਿਆਰ ਹੋ ਜਾਣਗੇ। ਇਹ ਬਹੁਤ ਹੀ ਛੇਤੀ ਬਣ ਜਾਂਦੇ ਆ ਤੇ ਬਹੁਤ ਹੀ ਘੱਟ ਖਰਚੇ 'ਚ ਬਣ ਜਾਂਦੇ ਆ ਘਰੇ ਪਕੌੜੇ। ਬਾਜ਼ਾਰੋਂ ਜਦੋਂ ਆਪਾਂ ਪਕੌੜੇ ਲੈ ਕੇ ਆਉਂਦੇ, ਉਹ ਆਪਾਂ ਨੂੰ ਜ਼ਿਆਦਾ ਮਹਿੰਗੇ ਪੈਂਦੇ ਆ। ਹਾਂਜੀ, ਆ ਦੇਖੋ, ਇਹ ਆਪਾਂ ਕੱਢ ਲਏ ਸੀਗੇ ਤੇ ਜਿਹੜੇ ਇਹ ਆਪਣੇ ਇਹ ਵੀ ਤਿਆਰ ਹੋ ਗਏ ਆ। ਆ ਦੇਖੋ, ਇਹ ਆਪਣੇ ਜਿਹੜੇ ਪਕੌੜੇ ਉਹ ਸਬਜ਼ੀ ਬਣਾਉਣ ਲਈ ਹੁਣ ਬਿਲਕੁਲ ਤਿਆਰ ਆ। ਇਹ ਆਪਾਂ ਘਰੇ ਬਣਾਏ ਹੁੰਦੇ ਆ, ਇਹਨਾਂ 'ਚ ਆਪਾਂ ਨੂਨ ਮਿਰਚ ਆ ਜਿਹੜਾ ਉਹ ਆਪਦੇ ਹਿਸਾਬ ਨਾਲ ਮਸਾਲੇ ਪਾਏ ਹੁੰਦੇ ਆ ਤੇ ਇਹ ਆਪਾਂ ਵੈਸੇ ਵੀ ਖਾ ਸਕਦੇ ਆ। ਜਿਵੇਂ ਸਾਡੇ ਬੱਚੇ ਤਾਂ ਇਹ ਖਾ ਲੈਂਦੇ ਆ ਕਿਉਂਕਿ ਇਹ ਨਮਕ ਵਾਲੀਆਂ ਪਕੌੜੀਆਂ ਹੀ ਬਣ ਜਾਂਦੀਆਂ। ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਦੇਖੋ ਜੀ, ਇਹ ਬਹੁਤ ਹੀ ਸੌਫਟ ਸੌਫਟ, ਜਿਵੇਂ ਆਪਾਂ ਪਕੌੜੇ ਸਬਜ਼ੀ 'ਚ ਪਾਉਂਦੇ ਉਸ ਤਰ੍ਹਾਂ ਦੇ ਹੀ ਬਣ ਜਾਂਦੇ ਆ। ਇਹਨਾਂ ਨੂੰ ਤੁਸੀਂ ਆਪਦੇ ਘਰੇ ਜ਼ਰੂਰ ਬਣਾ ਕੇ ਤੇ ਇਹਨਾਂ ਦੀ ਸਬਜ਼ੀ ਬਣਾਇਓ ਤੇ ਇਹਨਾਂ ਦੀ ਬਹੁਤ ਹੀ ਜ਼ਿਆਦਾ ਸਵਾਦ ਸਬਜ਼ੀ ਬਣਦੀ ਆ। ਜੇ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ, ਸੋ ਆਪਾਂ ਜੋ ਵੀ ਨਵੀਂ ਵੀਡੀਓ ਲੈ ਕੇ ਆਉਂਦੇ ਆ ਤੁਹਾਡੇ ਤੱਕ ਪਹਿਲਾਂ ਪਹੁੰਚੇ। ਸੋ ਮਿਲਦੇ ਆ ਕਿਸੇ ਨਵੀਂ ਰੈਸਪੀ ਨਾਲ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।